ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਤਾਜ਼ੀਆਂ ਸੂਈਆਂ ਵੀਆਂ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਾਵਾਂਗੇ ਆਪਾਂ ਸਕਰੀਨ ਤੇ ਭਰਾ, ਠੀਕ ਹੈ ਜੀ, ਟਾਈਟਲ 'ਚ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਕੁਲਦੀਪ ਸਿੰਘ ਜੀ।
ਪਿੰਡ?
ਭਦੌੜ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ, ਪਹਿਲੀ ਵਾਰ ਦੱਸੋ ਜਾਣਕਾਰੀ ਆਪਣੀ ਜੀ।
ਇਹ 5 ਦਿਨ ਹੋ ਗਏ ਸੂਈ ਨੂੰ ਜੀ।
ਹਾਂਜੀ।
HF breed ਦੀ ਦੂਜਾ ਸੂਆ ਵੱਛੀ ਹੈ ਜੀ।
ਹਾਂਜੀ।
ਤੇ 16-17 ਕਿਲੋ ਤਿਆਰ ਆ ਜੀ।
16-13 ਕਿਲੋ ਚਾ ਚੋਲੇ ਕੰਡੇ ਵਾਲਾ?
ਹਾਂਜੀ।
ਤਿੰਨ ਡੰਗ ਚੋਲੇ ਚਾਹੇ?
ਹਾਂਜੀ।
ਠੀਕ ਹੈ ਜੀ। 4-5 ਦਿਨ ਦੀ ਸੂਈ ਵੀ ਹੈ।
ਹਾਂਜੀ, 5 ਕੁ ਦਿਨ ਹੋ ਗਏ ਜੀ।
ਤੇ ਮਗਰ?
ਬੱਸਾ ਜੀ ਮਗਰ।
ਮਗਰ ਬੱਸਾ।
ਹਾਂਜੀ।
ਲੋਕਿਆ ਬੱਸੀ ਹੁੰਦੀ ਤੇ ਕਿਆ ਬਾਤ ਸੀ ਨਾ। ਤੇ ਰੇਟ ਭਰਾ ਦਾ ਜਾਇਜ਼ ਆ?
ਫੋਨ ਤੇ ਕਰਾਂਗੇ ਰੇਟ ਜੀ।
ਠੀਕ ਆ, ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਬੋਦੀ ਵਾਲੀ ਗਾਂ ਜੀ, ਚੈੱਕ ਕਰ ਸਕਦੇ ਹੋ ਲੇਵਾ, ਲੇਵੇ ਦੇ ਨਾੜਾਂ। ਲਓ ਜੀ, ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਸੋਹਣਾ ਜੀ, ਫਾੜੀ ਵਾਲਾ ਲੇਵਾ, ਕੱਦ ਬੈੱਡ ਸੁੱਖ ਨਾਲ ਸੋਹਣਾ। ਠੀਕ ਹੈ ਜੀ। ਲਓ ਜੀ, ਮੋੜ ਲਓ ਜੀ, ਮੋੜ ਲਓ। ਲਓ ਜੀ, ਲਓ ਜੀ, ਲਿਓ ਲਿਓ ਭਰਾ, ਕਿੱਲੇ ਤੋਂ ਬਚਾ ਕੇ ਥੋੜਾ ਜਿਹਾ। ਹਾਂ, ਫੇਸ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਕੋਈ ਜ਼ੂਮ ਨਹੀਂ ਕੀਤਾ, ਨਾਰਮਲ ਵੀਡੀਓ ਭਰਾ, ਠੀਕ ਹੈ ਨਾ। ਕੱਦ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਲੇਵੇ ਦਾ ਵੀ ਚੈੱਕ ਕਰ ਸਕਦੇ ਹੋ, ਫਾੜੀ ਵਾਲਾ ਲੇਵਾ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਬਹੁਤ ਸੋਹਣਾ ਲੇਵਾ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਜਰਸੀ ਹੈ ਜੀ।
ਹਾਂਜੀ।
ਦੂਜਾ ਸੂਆ ਜੀ।
ਠੀਕ ਹੈ ਜੀ।
ਤੇ ਦੁੱਧ ਹੈਗਾ 12 ਕਿਲੋ ਜੀ।
ਠੀਕ ਆ।
ਇਹਨੂੰ 8-9 ਦਿਨ ਹੋ ਗਏ ਸੂਈ ਨੂੰ।
ਠੀਕ ਆ, ਦੁੱਧ 12 ਲੀਟਰ ਆ। ਤੇ ਰੇਟ ਭਰਾ ਦਾ?
ਇਹ ਵੀ ਫੋਨ ਤੇ ਕਰਾਂਗੇ ਜੀ।
ਇਹ ਸੂਆ ਕਿਵੇਂ ਜੀ?
ਇਹ ਜੀ ਦੂਜਾ ਹੂੰ ਚਾਹੇ ਤੀਜਾ ਮੰਨ ਲੈ ਜੀ।
ਠੀਕ ਹੈ। ਤੇ ਪਹਿਲਾਂ ਵਾਲੀ ਗਾਂ ਕਿਹੜੀ ਹੈ ਸੂਏ?
ਉਹ ਵੀ ਦੂਜਾ ਸੂਆ ਜੀ।
ਠੀਕ ਆ, ਉਹ ਦੂਜਾ ਸੂਆ। ਇਹਦਾ ਬੱਚਾ ਕੀ ਮਗਰ?
ਇਹਦੇ ਮਗਰ ਬੱਸੀ ਹੈ ਜੀ।
ਇਹਦੇ ਮਗਰ ਬੱਸੀ ਆ। ਬੱਸੀ ਬਹੁਤ ਸੋਹਣੀ ਆ। ਲਓ ਜੀ, ਚੈੱਕ ਕਰ ਸਕਦੇ ਹੋ ਕਰਮਾਂ ਵਾਲੀ। ਠੀਕ ਹੈ ਜੀ, ਠੀਕ ਹੈ ਜੀ। ਤੋਰ ਦੋ ਭਰਾ ਨੂੰ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਚਿੱਟੇ ਰੰਗ ਆ ਇਹ ਜਰਸੀ।
ਚਵਾਈ ਚਵਾਈ ਦੋਨਾਂ ਦੀ ਬਹੁਤ ਚੰਗੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਚਵਾਈ ਚੂਈ ਬਾਈ ਕਹਿੰਦਾ ਬਹੁਤ ਇੱਕ ਨੰਬਰ ਆ, ਚਾਹੇ ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਭਰਾ। ਲਓ ਜੀ, ਤੋਰ ਦੋ ਭਰਾ, ਲੰਮੀ ਤੋਰ ਦੋ, ਲੰਮੀ ਤੋਰ ਦੋ। ਠੀਕ ਹੈ ਜੀ, ਲਓ ਜੀ, ਠੀਕ ਹੈ ਜੀ।
ਠੰਡੀਆਂ ਜਮਾ ਬਿਲਕੁਲ ਜੀ।
ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਜੇ ਬਾਈ ਕਿਸੇ ਨੇ ਦੋਨੇ ਇਕੱਠੀਆਂ ਲੈਣੀਆਂ ਤਾਂ ਰੇਟ 'ਚ ਫਰਕ ਪੈ ਜੂ ਮਾੜਾ ਮੋਟਾ?
ਹਾਂ, ਕਰ ਲਾਂਗੇ ਜੀ।
ਠੀਕ ਹੈ ਜੀ। ਲਓ ਜੀ, ਬਾਈ ਕਹਿੰਦਾ ਰੇਟ 'ਚ ਫਰਕ ਪਾ ਲਾਂਗੇ ਮਾੜਾ ਮੋਟਾ, ਕੋਈ ਗੱਲ ਨਹੀਂ। ਦੇਖ ਸਕਦੇ ਹੋ ਕੱਦ ਬੈੱਡ ਕਰਮਾਂ ਵਾਲੀ ਦਾ ਸੋਹਣਾ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਭਰਾ ਲਾ ਸਕਦੇ ਹੋ, ਠੀਕ ਹੈ ਨਾ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਬਾਈ ਦਾ ਨੰਬਰ ਸਕਰੀਨ ਤੇ, ਠੀਕ ਹੈ ਨਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.